ਤੇਰਾ ਵਰਨ ਨਾ ਜਾਪੈ, ਰੂਪ ਨਾ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਮੇਰੇ ਨਾਲ ਬੜੀ ਵਾਰ ਇੰਜ ਹੋ ਜਾਂਦਾ ਹੈ ਕਿ ਮੈਂ ਕੁਝ ਵੇਖਿਆ ਹੋਵੇ ਤੇ ਅਗਲੇ ਦਿਨ ਜਦੋਂ ਗੁਰਬਾਣੀ ਨੂੰ ਪੜ੍ਹਾਂ ਤੇ ਉਹਦੇ ਨਾਲ ਹੀ ਢੁਕਦੀਆਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਨ ਨੂੰ, ਸਮਝਣ ਨੂੰ ਮਿਲ ਜਾਂਦੀਆਂ ਨੇ। ਇੱਕ ਦਿਨ ਪਹਿਲਾਂ ਹੀ ਇੱਕ ਨਾਮੀ ਸ਼ਖਸੀਅਤ ਨੇ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਸੀ ਉਸ ਪਰਮਾਤਮਾ ਦੀ ਹੋਂਦ ਨੂੰ ਲੈ ਕੇ ਕਿ ਕੋਈ ਪਰਮਾਤਮਾ ਨੂੰ ਮੰਨਣ ਵਾਲਾ ਇਹ ਪ੍ਰੂਵ ਕਰੇ ਕਿ ਉਹ ਪਰਮਾਤਮਾ ਹੈਗਾ ਹੈ, ਕਿ ਜਦੋਂ ਦੁਨੀਆ ਦੇ ਉੱਤੇ ਮਾੜੀਆਂ ਤੋਂ ਮਾੜੀਆਂ ਘਟਨਾਵਾਂ ਘਟ ਰਹੀਆਂ ਹੁੰਦੀਆਂ ਨੇ, ਜਦੋਂ ਦੁਨੀਆ ਦੇ ਉੱਤੇ ਰਿਸ਼ਵਤਖੋਰੀਆਂ, ਨਸ਼ੇਖੋਰੀਆਂ ਚੱਲਦੀਆਂ ਪਈਆਂ ਨੇ, ਬਲਾਤਕਾਰ ਵਰਗੇ ਕਾਂਡ ਹੋ ਰਹੇ ਨੇ, ਉਸ ਵਕਤ ਪਰਮਾਤਮਾ ਕਿੱਥੇ ਹੁੰਦਾ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 670ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਜੋ ਅਸੀਂ ਪੜ੍ਹਨਾ ਹੈ, ਸਾਨੂੰ ਇਸ ਸਵਾਲ ਦਾ ਉੱਤਰ ਮਿਲ ਜਾਣਾ ਕਿ ਪਰਮਾਤਮਾ ਕਿੱਥੇ ਹੁੰਦਾ ਹੈ, ਉਹਦੀ ਹੋਂਦ ਕਿੰਜ ਦੀ ਹੈ। ਉਮੀਦ ਕਰਦੇ ਹਾਂ ਕਿ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਸਮਝਣ ਤੋਂ ਬਾਅਦ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰਨਾ ਤੁਹਾਡੇ ਲਈ ਆਸਾਨ ਹੋ ਜਾਏਗਾ। ਧਨਾਸਰੀ ਮਹਿਲਾ ਚੌਥਾ। ਮੇਰੇ ਸ਼ਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸ਼ਾਹਾ, ਅਵਰ ਕਿਆ ਜਾਣੈ ਕੋਏ। ਰਹਾਉ। ਗੁਰੂ ਰਾਮਦਾਸ ਸਾਹਿਬ ਕਹਿੰਦੇ ਕਿ ਹੇ ਮੇਰੇ ਪਾਤਸ਼ਾਹ, ਮੇਰੇ ਸ਼ਾਹਾ, ਮੈਂ ਹਰ ਦਰਸ਼ਨ ਸੁਖ ਹੋਏ, ਮੇਰੇ ਤੇ ਮਿਹਰ ਕਰ ਕਿ ਤੇਰੇ ਦਰਸ਼ਨ ਦਾ ਆਨੰਦ ਮੈਨੂੰ ਪ੍ਰਾਪਤ ਹੋ ਜਾਵੇ। ਹਮਰੀ ਵੇਦਨ ਤੂੰ ਜਾਣਤਾ ਸ਼ਾਹਾ, ਵੇਦਨ ਭਾਵ ਕਿ ਦਿਲ ਦੀ ਪੀੜ, ਮੇਰੇ ਦਿਲ ਦੀ ਪੀੜ ਤੂੰ ਜਾਣਦਾ ਹੈ ਹੇ ਮੇਰੇ ਪਾਤਸ਼ਾਹ, ਕੋਈ ਹੋਰ ਇਸ ਨੂੰ ਕੀ ਜਾਣ ਸਕਦਾ ਹੈ। ਸਾਚਾ ਸਾਹਿਬ ਸੱਚ ਤੂੰ ਮੇਰੇ ਸ਼ਾਹ, ਤੇਰਾ ਕੀਆ ਸੱਚ ਸਭ ਹੋਏ। ਝੂਠਾ ਕਿਸ ਕੋ ਆਖੀਐ ਸ਼ਾਹ, ਦੂਜਾ ਨਾਹੀ ਕੋਏ।
ਹੇ ਮੇਰੇ ਪਾਤਸ਼ਾਹ, ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਤੂੰ ਅਟਲ ਹੈ। ਜੋ ਕੁਝ ਤੂੰ ਕਰਦਾ ਹੈ ਉਹ ਵੀ ਅਟਲ ਹੀ ਹੈ, ਕਿਸੇ ਵੀ ਤਰ੍ਹਾਂ ਦੀ ਉਕਾਈ ਤੋਂ, ਊਣਤਾ ਤੋਂ ਹੀਨ ਹੈ। ਤੇਰੀ ਬਣਾਈ ਇਸ ਦੁਨੀਆ ਦੇ ਵਿੱਚ ਅਸੀਂ ਝੂਠਾ ਕਿਸ ਨੂੰ ਆਖੀਏ? ਦਰਅਸਲ ਤੇਰੇ ਤੋਂ ਬਿਨਾਂ ਤੇ ਇਸ ਸੰਸਾਰ ਦੇ ਵਿੱਚ ਕੋਈ ਜਾਂ ਕੁਝ ਹੈ ਹੀ ਨਹੀਂ। ਹਰ ਜੀਵ ਦੇ ਅੰਦਰ ਤੇ ਤੂੰ ਵਸਦਾ ਹੈ, ਜੋ ਵੀ ਉਹ ਕਰਦਾ ਹੈ ਤੂੰ ਹੀ ਕਰਵਾਉਂਦਾ ਹੈ। ਜਿੰਨੀ ਵੀ ਉਹਦੀ ਸਮਝ ਹੈ, ਅਕਲ ਹੈ, ਓਨੀ ਕੁ ਹੀ ਹੈ ਜਿੰਨੀ ਕੁ ਤੂੰ ਉਹਨੂੰ ਬਖਸ਼ੀ ਹੈ। ਤੇਰੇ ਤੋਂ ਇਲਾਵਾ ਹੋਰ ਕੋਈ ਹੈ ਹੀ ਨਹੀਂ ਜਿਹੜਾ ਜੀਵਾਂ ਨੂੰ ਅਕਲ ਦੇ ਸਕੇ, ਸਮਝ ਦੇ ਸਕੇ, ਜਿਹੜਾ ਜੀਵਾਂ ਪਾਸੋਂ ਕੁਝ ਕਰਵਾ ਸਕੇ। ਸੋ ਅਸੀਂ ਕਿਸੇ ਜੀਵ ਨੂੰ ਝੂਠਾ ਕਿਵੇਂ ਆਖੀਏ? ਜੇ ਉਹਦੇ ਆਪ ਦੇ ਹੱਥ ਵੱਸ ਹੁੰਦਾ ਤੇ ਅਸੀਂ ਉਹਨੂੰ ਝੂਠਾ ਆਖਦੇ। ਜਿੱਦਾਂ ਦਾ ਤੂੰ ਉਹਨੂੰ ਬਣਾਇਆ ਉੱਦਾਂ ਦਾ ਉਹ ਬਣ ਗਿਆ। ਬੇਸ਼ੱਕ ਗੁਰੂ ਸਾਹਿਬ ਨੇ ਇੱਥੇ ਸਿਰਫ ਝੂਠਿਆਂ ਦੀ ਗੱਲ ਕੀਤੀ ਹੈ, ਪਰ ਅਸੀਂ ਕਿਸੇ ਨੂੰ ਅਪਰਾਧੀ ਵੀ ਕਿਵੇਂ ਆਖ ਸਕਦੇ ਹਾਂ? ਕਿਸੇ ਨੂੰ ਦਰਿੰਦਾ ਜਾਂ ਰਿਸ਼ਵਤਖੋਰ ਜਾਂ ਨਸ਼ਾਖੋਰ ਵੀ ਕਿਵੇਂ ਆਖ ਸਕਦੇ ਹਾਂ? ਉਹ ਵੀ ਉਂਝ ਦੇ ਹੀ ਨੇ ਜਿਸ ਤਰ੍ਹਾਂ ਦੇ ਪ੍ਰਮਾਤਮਾ ਨੇ ਉਹਨਾਂ ਨੂੰ ਬਣਾਇਆ ਹੈ। ਸਭਨਾ ਵਿੱਚ ਤੂੰ ਵਰਤਦਾ ਸ਼ਾਹਾ, ਸਭ ਤੁਝੈ ਧਿਆਵੈ ਦਿਨ ਰਾਤ। ਸਭ ਤੁਝ ਹੀ ਥਾਵੋਂ ਮੰਗਦੇ ਮੇਰੇ ਸ਼ਾਹਾ, ਤੂੰ ਸਭਨਾ ਕਰੈ ਇਕ ਦਾਤ। ਹੇ ਮੇਰੇ ਪਾਤਸ਼ਾਹ, ਸਭ ਜੀਵਾਂ ਦੇ ਵਿੱਚ ਤੂੰ ਮੌਜੂਦ ਹੈ, ਸਾਰਿਆਂ ਦੇ ਵਿੱਚ ਤੂੰ ਹੀ ਵਰਤ ਰਿਹਾ ਹੈ ਤੇ ਸਾਰੇ ਜੀਵ ਦਿਨ ਰਾਤ ਤੇਰਾ ਹੀ ਧਿਆਨ ਧਰਦੇ ਨੇ। ਬੇਸ਼ੱਕ ਕੋਈ ਇਸ ਗੱਲ ਵੱਲ ਧਿਆਨ ਦੇਵੇ ਜਾਂ ਨਾ ਦੇਵੇ ਉਹ ਵੱਖਰੀ ਗੱਲ ਹੈ, ਪਰ ਹਰ ਇੱਕ ਜੀਵ ਉਸ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਜ਼ਰੂਰ ਹੈ। ਜਿਹੜੇ ਜਗਿਆਸੂ ਨੇ, ਜਾਗੇ ਹੋਏ ਨੇ, ਉਹਨਾਂ ਨੂੰ ਇਸ ਗੱਲ ਦਾ ਇਲਮ ਹੋ ਜਾਂਦਾ, ਪਤਾ ਲੱਗ ਜਾਂਦਾ ਕਿ ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ। ਜਿਹੜੇ ਅਣਜਾਣ ਨੇ ਉਹ ਹਨੇਰੇ 'ਚ ਰਹਿ ਜਾਂਦੇ ਆ, ਉਹ ਇਸ ਗੱਲ ਨੂੰ ਕਦੇ ਮਹਿਸੂਸ ਨਹੀਂ ਕਰ ਪਾਉਂਦੇ ਕਿ ਪਰਮਾਤਮਾ ਦੇ ਨਾਲ ਉਹ ਜੁੜੇ ਹੋਏ ਨੇ। ਵਰਤਦਾ ਉਹ ਸਾਰਿਆਂ ਦੇ ਵਿੱਚ ਹੈ ਤੇ ਸਾਰੇ ਉਹਦਾ ਧਿਆਨ ਧਰਦੇ ਨੇ, ਸਾਰੇ ਹੀ ਉਹਨੂੰ ਧਿਆਉਂਦੇ ਨੇ। ਸਭ ਤੁਝ ਹੀ ਥਾਵੋਂ ਮੰਗਦੇ ਮੇਰੇ ਸ਼ਾਹਾ। ਹੇ ਮੇਰੇ ਪਾਤਸ਼ਾਹ, ਸਾਰੇ ਜੀਵ ਤੇਰੇ ਪਾਸੋਂ ਹੀ ਮੰਗਾਂ ਮੰਗਦੇ ਨੇ, ਇੱਕ ਤੂੰ ਹੀ ਸਭ ਜੀਵਾਂ ਨੂੰ ਦਾਤਾਂ ਦੇ ਰਿਹਾ ਹੈ। ਦਾਤ ਸ਼ਬਦ ਤੋਂ ਭਾਵ ਹੈ ਹਰ ਉਹ ਚੀਜ਼, ਹਰ ਉਹ ਅਕਲ, ਹਰ ਉਹ ਵਿਚਾਰ ਜਿਹੜਾ ਪਰਮਾਤਮਾ ਨੇ ਤੁਹਾਨੂੰ ਬਖਸ਼ਿਆ ਹੋਇਆ। ਅਕਸਰ ਆਪਾਂ ਇੱਥੇ ਧੋਖਾ ਖਾ ਜਾਂਦੇ ਹਾਂ ਕਿ ਜੇ ਤਾਂ ਕੁਝ ਚੰਗਾ ਸਾਡੇ ਜੀਵਨ 'ਚ ਹੋ ਜੇ ਤਾਂ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਨੇ ਦਾਤ ਬਖਸ਼ੀ ਹੈ। ਕੁਝ ਚੰਗਾ ਸਾਨੂੰ ਮਿਲ ਜਾਵੇ ਤੇ ਅਸੀਂ ਕਹਿੰਦੇ ਹਾਂ ਪਰਮਾਤਮਾ ਨੇ ਦਾਤ ਬਖਸ਼ੀ ਹੈ। ਭਾਈ, ਜਿਹੜਾ ਮਾੜਾ ਹੋ ਰਿਹਾ ਹੈ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਉਹ ਹੈ ਜੋ ਤੁਹਾਨੂੰ ਪਸੰਦ ਨਹੀਂ, ਉਹ ਵੀ ਉਸ ਪਰਮਾਤਮਾ ਦੀ ਦਾਤ ਹੀ ਹੈ। ਇਸ ਗੱਲ ਨੂੰ ਸਾਨੂੰ ਸਮਝਣਾ ਪਏਗਾ ਤੇ ਮੰਨਣਾ ਪਏਗਾ ਕਿ ਦਾਤਾਂ ਸਿਰਫ ਉਹ ਨਹੀਂ ਜਿਹੜੀਆਂ ਸਾਨੂੰ ਪਸੰਦ ਹੋਵਣ, ਹਰ ਚੀਜ਼ ਹੀ ਉਸ ਪਰਮਾਤਮਾ ਦੀ ਦਾਤ ਹੈ। ਤੁਹਾਡੇ ਸਾਹ ਚੱਲਦੇ ਨੇ, ਸਭ ਤੋਂ ਵੱਡੀ ਦਾਤ ਤੇ ਇਹੀ ਹੈ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸ਼ਾਹ, ਤੁਝ ਤੇ ਬਾਹਰ ਕੋਈ ਨਾਹੀ। ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸ਼ਾਹ, ਸਭ ਤੁਝ ਹੀ ਮਾਹੇ ਸਮਾਹੇ। ਹੇ ਮੇਰੇ ਪਾਤਸ਼ਾਹ, ਹਰੇਕ ਜੀਵ ਤੇਰੇ ਹੁਕਮ ਦੇ ਵਿੱਚ ਹੈ, ਸਭ ਕੋ ਤੁਝ ਹੀ ਵਿੱਚ ਹੈ, ਤੁਝ ਤੇ ਬਾਹਰ ਕੋਏ ਨਾਹੀ। ਤੇਰੇ ਤੋਂ ਆਕੀ ਕੋਈ ਜੀਵ ਹੋ ਨਹੀਂ ਸਕਦਾ, ਤੇਰੇ ਹੁਕਮ ਤੋਂ ਬਾਹਰ ਕੋਈ ਹੋ ਨਹੀਂ ਸਕਦਾ। ਸੋ ਜੇਕਰ ਇਸ ਦੁਨੀਆ ਦੇ ਵਿੱਚ ਵਿਚਰਦੇ ਹੋਏ ਕੋਈ ਲੋਕ ਅਪਰਾਧ ਕਰ ਰਹੇ ਨੇ, ਉਹ ਵੀ ਉਸ ਪਰਮਾਤਮਾ ਦੇ ਹੁਕਮ ਅਧੀਨ ਹੀ ਅਪਰਾਧ ਕਰ ਰਹੇ ਨੇ। ਕੋਈ ਆਪਣੀ ਅਕਲ ਵਰਤ ਕੇ ਜਾਂ ਉਸ ਪਰਮਾਤਮਾ ਤੋਂ ਬਾਹਰ ਹੋ ਕੇ ਕੁਝ ਵੀ ਨਹੀਂ ਕਰ ਰਿਹਾ, ਉਹਦੇ ਤੋਂ ਬਾਹਰ ਕੋਈ ਨਹੀਂ। ਸਭ ਜੀ ਤੇਰੇ ਤੂੰ ਸਭ ਸਦਾ। ਹੇ ਮੇਰੇ ਪਾਤਸ਼ਾਹ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ, ਤੂੰ ਸਭਨਾਂ ਦਾ ਹੈ। ਸਭ ਤੁਝ ਹੀ ਮਾਹੇ ਸਮਾਹੇ, ਇਹ ਸਾਰੇ ਅਕਸਰ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਨੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੈ ਧਿਆਵੈ ਮੇਰੇ ਸ਼ਾਹ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸੱਚ ਨਾਨਕ ਕੇ ਪਾਤਸ਼ਾਹ। ਹੇ ਮੇਰੇ ਪਿਆਰੇ ਪਾਤਸ਼ਾਹ, ਤੂੰ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ, ਸਾਰੇ ਜੀਵ ਤੇਰਾ ਹੀ ਧਿਆਨ ਧਰਦੇ ਨੇ। ਹੇ ਨਾਨਕ ਦੇ ਪਾਤਸ਼ਾਹ, ਹੇ ਮੇਰੇ ਪਿਆਰੇ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਤਿਵੇਂ ਮੈਨੂੰ ਆਪਣੇ ਚਰਨਾਂ ਦੇ ਵਿੱਚ ਤੂੰ ਰੱਖ, ਤੂੰ ਸਦਾ ਹੀ ਕਾਇਮ ਰਹਿਣ ਵਾਲਾ ਹੈ। ਧਨਾਸਰੀ ਮਹਿਲਾ ਪੰਜਵਾਂ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਹੇ ਜਨਮ ਮਰਨ ਦਾ ਗੇੜ ਨਾਸ ਕਰਨ ਵਾਲੇ, ਦੁੱਖ ਦੂਰ ਕਰਨ ਵਾਲੇ ਹੇ ਮਾਲਕ, ਹੇ ਭਗਤੀ ਦੇ ਨਾਲ ਪਿਆਰ ਕਰਨ ਵਾਲੇ, ਹੇ ਆਕਾਰ ਰਹਿਤ, ਜਦੋਂ ਕੋਈ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਤੇਰਾ ਨਾਮ ਹਿਰਦੇ ਵਿੱਚ ਵਸਾਉਂਦਾ ਹੈ, ਉਸ ਦੇ ਕਰੋੜਾਂ ਪਾਪ ਇੱਕ ਖਿਣ ਦੇ ਵਿੱਚ ਮਿਟ ਜਾਂਦੇ ਨੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਆਪਣੀ ਵਿਥਿਆ ਦੱਸਦੇ ਹੋਏ ਗੁਰੂ ਅਰਜਨ ਸਾਹਿਬ ਕਹਿੰਦੇ ਕਿ ਹੇ ਭਾਈ, ਮੇਰਾ ਮਨ ਪਿਆਰੇ ਪ੍ਰਮਾਤਮਾ ਦੇ ਨਾਲ ਗਿੱਝ ਗਿਆ ਹੈ। ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਨੇ ਆਪ ਹੀ ਕਿਰਪਾ ਕੀਤੀ ਹੈ ਤੇ ਮੇਰੇ ਅੰਦਰੋਂ ਪੰਜੇ ਕਾਮ ਆਦਿਕ ਵੈਰੀ ਖਤਮ ਕਰਤੇ, ਉਹਨਾਂ ਨੂੰ ਮੇਰੇ ਵੱਸ ਦੇ ਵਿੱਚ ਕਰਤਾ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲੇਹੋ ਉਬਾਰੇ। ਹੇ ਪ੍ਰਭੂ, ਤੇਰਾ ਥਾਂ ਸੋਹਣਾ ਹੈ, ਤੇਰਾ ਰੂਪ ਸੋਹਣਾ ਹੈ, ਤੇਰੇ ਭਗਤ ਤੇਰੇ ਦਰਬਾਰ ਦੇ ਵਿੱਚ ਸੋਹਣੇ ਲੱਗਦੇ ਨੇ। ਹੇ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲੇ ਮਾਲਕ ਪ੍ਰਭੂ, ਮਿਹਰ ਕਰ, ਮੈਨੂੰ ਕਾਮ ਆਦਿਕ ਵੈਰੀਆਂ ਤੋਂ ਬਚਾਈ ਰੱਖ। ਤੇਰਾ ਵਰਨ ਨਾ ਜਾਪੈ ਰੂਪ ਨਾ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਹੁਣ ਜਿਹੜੀ ਉਸ ਨਾਮੀ ਸ਼ਖਸੀਅਤ ਨੇ ਪ੍ਰਮਾਤਮਾ ਦੀ ਹੋਂਦ ਤੇ ਸਵਾਲ ਉਠਾਇਆ, ਉਹ ਤੇ ਆਮ ਕਰਕੇ ਲੋਕਾਂ ਦੇ ਵਿੱਚ ਇਹ ਪ੍ਰਭਾਵ ਹੈ। ਆਮ ਕਰਕੇ ਲੋਕਾਂ ਨੂੰ ਲੱਗਦਾ ਕਿ ਉਹ ਪ੍ਰਮਾਤਮਾ ਕੋਈ ਇਨਸਾਨਾਂ ਵਰਗੀ ਸ਼ਖਸੀਅਤ ਹੈ ਤੇ ਕਿਸੇ ਖਾਸ ਥਾਂ ਤੇ ਬੈਠੀ ਹੈ, ਉੱਥੋਂ ਬੈਠ ਕੇ ਦੁਨੀਆ ਨੂੰ ਵੇਖਦੀ ਹੈ। ਲੋਕਾਂ ਨੂੰ ਲੱਗਦਾ ਹੈ ਕਿ ਜਿਹੜਾ ਕੋਈ ਚੰਗਾ ਕੰਮ ਕਰਦਾ ਹੈ ਉਹਨੂੰ ਪ੍ਰਮਾਤਮਾ ਸ਼ਾਬਾਸ਼ੇ ਦਿੰਦਾ ਹੈ, ਉਹਨੂੰ ਦਾਤਾਂ ਬਖਸ਼ਦਾ ਹੈ, ਉਹਦੇ ਕੰਮ ਸਵਾਰਦਾ ਹੈ, ਤੇ ਜਿਹੜਾ ਕੋਈ ਮਾੜਾ ਕੰਮ ਕਰਦਾ ਹੈ ਉਹਨੂੰ ਉਹ ਪ੍ਰਮਾਤਮਾ ਸਜ਼ਾ ਦਿੰਦਾ ਹੈ। ਹੁਣ ਜਦੋਂ ਇਹ ਪ੍ਰਭਾਵ ਮਨ ਦੇ ਵਿੱਚ ਹੋਵੇ, ਪ੍ਰਮਾਤਮਾ ਦੀ ਇਹ ਤਸਵੀਰ ਮਨ 'ਚ ਹੋਵੇ ਤੇ ਪ੍ਰਮਾਤਮਾ ਦੇ ਕੰਮ ਕਰਨ ਦਾ ਇਹ ਤਰੀਕਾ ਮਨ ਦੇ ਵਿੱਚ ਹੋਵੇ, ਤਾਂ ਇਹ ਸਵਾਲ ਮਨ ਦੇ ਵਿੱਚ ਉੱਠਣਾ ਸੁਭਾਵਿਕ ਹੈ ਕਿ ਉਹ ਪ੍ਰਮਾਤਮਾ ਉਦੋਂ ਕਿੱਥੇ ਹੁੰਦਾ ਹੈ ਜਦੋਂ ਦੁਨੀਆ ਤੇ ਇਹ ਵਾਲੀਆਂ ਅਲਾਮਤਾਂ ਘਟ ਰਹੀਆਂ ਹੁੰਦੀਆਂ।
ਇਹ ਮਾੜੀਆਂ ਤੋਂ ਮਾੜੀਆਂ ਘਟਨਾਵਾਂ ਹੋ ਰਹੀਆਂ ਹੁੰਦੀਆਂ, ਕਿ ਉਦੋਂ ਉਹ ਪ੍ਰਮਾਤਮਾ ਕਿੱਥੇ ਹੁੰਦਾ ਹੈ ਜਦੋਂ ਮਾੜੇ ਤੋਂ ਮਾੜੇ ਕੰਮ ਕਰਨ ਵਾਲੇ ਇੱਥੇ ਤਰੱਕੀਆਂ ਕਰੀ ਜਾਂਦੇ ਆ, ਉਹਨਾਂ ਨੂੰ ਫਿਰ ਸਜ਼ਾ ਕਿਉਂ ਨਹੀਂ ਦਿੰਦਾ? ਦਰਅਸਲ ਇਹ ਕੱਚੀ ਸਮਝ ਦੀ ਨਿਸ਼ਾਨੀ ਕਹਿ ਲਈਏ, ਜਾਂ ਫਿਰ ਜੇਕਰ ਤੁਸੀਂ ਇੰਜ ਦੀ ਸੋਚ ਰੱਖਦੇ ਹੋ, ਜੇ ਪ੍ਰਮਾਤਮਾ ਪ੍ਰਤੀ ਤੁਹਾਡੇ ਇੱਦਾਂ ਦੇ ਖਿਆਲ ਨੇ, ਤਾਂ ਗੁਰੂ ਨਾਨਕ ਸਾਹਿਬ ਤੇ ਬਾਕੀ ਗੁਰੂ ਸਾਹਿਬਾਨਾਂ ਤੇ ਭਗਤ ਸਾਹਿਬਾਨਾਂ ਨੇ ਜਿਸ ਪਰਮਾਤਮਾ ਦੇ ਦਰਸ਼ਨ ਸਾਨੂੰ ਕਰਵਾਏ ਨੇ, ਉਹ ਤੁਸੀਂ ਹਾਲੇ ਨਹੀਂ ਕੀਤੇ। ਤੁਸੀਂ ਹਾਲੇ ਉਸ ਅਵਸਥਾ ਤੱਕ ਨਹੀਂ ਪਹੁੰਚੇ ਜਿੱਥੇ ਕਿ ਗੁਰੂ ਸਾਹਿਬਾਨਾਂ ਵੱਲੋਂ ਦਿਖਾਏ ਗਏ ਪਰਮਾਤਮਾ ਨੂੰ ਤੁਸੀਂ ਵੇਖ ਸਕੋ, ਕਿਉਂਕਿ ਉਸ ਪਰਮਾਤਮਾ ਨੂੰ ਅੱਖਾਂ ਦੇ ਨਾਲ ਨਹੀਂ ਵੇਖਿਆ ਜਾ ਸਕਦਾ। ਜਿਸ ਪਰਮਾਤਮਾ ਬਾਰੇ ਗੁਰਬਾਣੀ ਦੇ ਵਿੱਚ ਗੱਲ ਹੁੰਦੀ ਹੈ, ਉਹਦਾ ਨਾ ਕੋਈ ਰੰਗ ਹੈ, ਨਾ ਹੀ ਉਹਦੀ ਕੋਈ ਸ਼ਕਲ ਹੈ। ਤੇਰਾ ਵਰਨ ਨਾ ਜਾਪੈ, ਰੂਪ ਨਾ ਲਖੀਐ। ਤੇਰੀ ਕੁਦਰਤ ਕੌਣ ਵਿਚਾਰੇ। ਤੇਰੀ ਤਾਕਤ, ਤੇਰਾ ਕੰਮ ਕਰਨ ਦਾ ਤੌਰ ਤਰੀਕਾ ਕੋਈ ਵਿਚਾਰ ਨਹੀਂ ਸਕਦਾ, ਕੋਈ ਤੇਰਾ ਅੰਤ ਪਾ ਨਹੀਂ ਸਕਦਾ। ਅਸਲ ਦੇ ਵਿੱਚ ਜਿਸ ਪਰਮਾਤਮਾ ਦੇ ਬਾਰੇ ਜਾਣਨ, ਜਿਸ ਪਰਮਾਤਮਾ ਦੇ ਨਾਲ ਸਾਂਝ ਗੰਢਣ ਦੇ ਲਈ ਗੁਰੂ ਸਾਹਿਬ ਸਾਨੂੰ ਪ੍ਰੇਰਿਤ ਕਰਦੇ ਨੇ, ਉਹ ਇਸ ਕੁਦਰਤ ਦਾ, ਇਸ ਬ੍ਰਹਿਮੰਡ ਦਾ ਇੱਕ ਨਿਯਮ ਹੈ ਬਸ। ਜਿਵੇਂ ਹਵਾ ਹੈ, ਨਾ ਅਸੀਂ ਉਹਨੂੰ ਵੇਖਦੇ ਹਾਂ, ਨਾ ਉਹਦਾ ਕੋਈ ਆਕਾਰ ਹੈ, ਨਾ ਉਹਦੀ ਕੋਈ ਸ਼ਕਲ ਹੈ, ਪਰ ਅਸੀਂ ਉਹਨੂੰ ਮਹਿਸੂਸ ਕਰਦੇ ਹਾਂ। ਇੰਜ ਹੀ ਇੱਕ ਨਿਯਮ ਹੈ ਜਿਸ ਦੇ ਤਹਿਤ ਇਹ ਸਾਰੀ ਸ੍ਰਿਸ਼ਟੀ ਚੱਲਦੀ ਪਈ ਹੈ। ਜੇ ਕੋਸ਼ਿਸ਼ ਕਰੋਗੇ ਉਸ ਨਿਯਮ ਨੂੰ ਮਹਿਸੂਸ ਕਰ ਪਾਓਗੇ। ਹਰ ਕੋਈ ਤੇ ਹਰ ਕੁਝ ਉਸ ਨਿਯਮ ਦੇ ਅਧੀਨ ਹੈ, ਉਸ ਪਰਮਾਤਮਾ ਦੇ ਹੁਕਮ ਦੇ ਅਧੀਨ ਹੈ। ਕੋਈ ਵੀ ਉਹਦੇ ਤੋਂ ਬਾਹਰ ਨਹੀਂ। ਕੋਈ ਵੀ ਕੁਝ ਵੀ ਕਰਦਾ ਹੈ, ਉਸ ਪਰਮਾਤਮਾ ਦੇ ਹੁਕਮ ਦੇ ਅਧੀਨ ਹੀ ਕਰਦਾ ਹੈ। ਚੰਗੇ ਕੰਮ ਕਰਨ ਵਾਲੇ ਵੀ ਤੇ ਮਾੜੇ ਕੰਮ ਕਰਨ ਵਾਲੇ ਵੀ ਇਹਦੇ ਵਿੱਚ ਹੀ ਆ ਜਾਂਦੇ ਆ। ਉਹ ਨਿਯਮ ਪਰਮਾਤਮਾ ਹੈ ਜਿਸ ਦੇ ਤਹਿਤ ਜੀਵਾਂ ਦੇ ਮਨਾਂ ਦੇ ਵਿੱਚ ਵਿਚਾਰ ਉੱਠਦੇ ਆ। ਕੁਝ ਵੀ ਇਸ ਦੁਨੀਆ ਤੇ ਜੋ ਹੋਇਆ ਤੇ ਜੋ ਹੋ ਰਿਹਾ ਹੈ, ਉਹਦੀ ਬੁਨਿਆਦ ਇੱਕ ਵਿਚਾਰ ਹੁੰਦਾ ਹੈ। ਇੱਕ ਵਿਚਾਰ ਤੋਂ ਸਾਰੀ ਸ਼ੁਰੂਆਤ ਹੋਣੀ ਹੁੰਦੀ ਹੈ ਤੇ ਕਿਸੇ ਵੀ ਜੀਵ ਦੇ ਮਨ ਦੇ ਵਿੱਚੋਂ ਵਿਚਾਰ ਕਿੱਥੋਂ ਪੈਦਾ ਹੋ ਜਾਂਦਾ ਹੈ? ਇੰਗਲਿਸ਼ ਦੇ ਵਿੱਚ ਕਹਿਣਾ ਹੋਵੇ ਤਾਂ ਆਊਟ ਆਫ ਨੋਵੇਅਰ, ਤੇ ਪੰਜਾਬੀ 'ਚ ਕਹੀਏ ਤਾਂ ਕਿਤੋਂ ਹੀ ਉਹ ਵਿਚਾਰ ਮਨੁੱਖ ਦੇ ਮਨ 'ਚ, ਜੀਵਾਂ ਦੇ ਮਨ 'ਚ ਆ ਜਾਂਦਾ ਹੈ। ਤੁਸੀਂ ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਫਿਰ ਰਹੇ ਹੋ, ਕੰਮਾਂ ਧੰਦਿਆਂ 'ਚ ਲੱਗੇ ਹੋ, ਅਚਾਨਕ ਕੋਈ ਬਿਲਕੁਲ ਹੀ ਹਟਵਾਂ ਵਿਚਾਰ ਤੁਹਾਡੇ ਮਨ 'ਚ ਆ ਜਾਂਦਾ। ਤੁਸੀਂ ਤੇ ਨਹੀਂ ਚਾਹਿਆ ਸੀ ਕਿ ਉਹ ਵਿਚਾਰ ਤੁਹਾਡੇ ਮਨ ਦੇ ਵਿੱਚ ਆਵੇ, ਤੁਸੀਂ ਕੋਈ ਪਲੈਨਿੰਗ ਨਹੀਂ ਸੀ ਕੀਤੀ ਕਿ ਉਹ ਵਿਚਾਰ ਤੁਹਾਡੇ ਮਨ ਵਿੱਚ ਪੈਦਾ ਹੋਵੇ, ਤਾਂ ਫਿਰ ਕਿਹਦੀ ਪਲੈਨਿੰਗ ਸੀ ਉਹ? ਗੌਰ ਕਰੋਗੇ ਤਾਂ ਪਾਓਗੇ ਉਸ ਪਰਮਾਤਮਾ ਦੀ ਪਲੈਨਿੰਗ ਸੀ ਉਸ ਵਿਚਾਰ ਨੂੰ ਤੁਹਾਡੇ ਮਨ ਦੇ ਵਿੱਚ ਪਾਉਣਾ। ਬੇਸ਼ੱਕ ਉਹ ਵਿਚਾਰ ਕੋਈ ਚੰਗਾ ਕੰਮ ਕਰਨ ਦਾ ਹੋਵੇ ਤੇ ਬੇਸ਼ੱਕ ਉਹ ਕੋਈ ਵਿਚਾਰ ਮਾੜਾ ਕੰਮ ਕਰਨ ਦਾ ਹੋਵੇ, ਪਰ ਉਹ ਵਿਚਾਰ ਤੁਹਾਡੇ ਮਨ ਦੇ ਵਿੱਚ ਆਵੇ, ਇਹ ਤੁਸੀਂ ਪਲਾਨ ਨਹੀਂ ਸੀ ਕੀਤਾ, ਇਹ ਤੁਸੀਂ ਨਹੀਂ ਸੀ ਚਾਹਿਆ, ਉਹ ਆਊਟ ਆਫ ਨੋਵੇਅਰ ਤੁਹਾਡੇ ਮਨ ਦੇ ਵਿੱਚ ਪੈਦਾ ਹੋ ਗਿਆ। ਅੱਛਾ, ਹੁਣ ਅੱਗੇ ਤੁਹਾਡੇ ਦਿਮਾਗ ਦੀ ਜਿਹੜੀ ਸ਼ਕਤੀ ਹੈ ਉਹ ਕਿੰਨੀ ਕੁ ਹੈ, ਉਹ ਕਿਸ ਤਰ੍ਹਾਂ ਦੀ ਹੈ, ਇਹ ਵੀ ਹੌਲੀ ਹੌਲੀ ਉਸ ਪਰਮਾਤਮਾ ਦੇ ਪਲਾਨ ਦੇ ਅਧੀਨ ਹੀ ਬਣੀ ਹੈ। ਬੜੇ ਵਿਚਾਰ ਸਾਡੇ ਮਨਾਂ 'ਚ ਉਤਪੰਨ ਹੁੰਦੇ ਆ ਤੇ ਵਧੇਰੇ ਅਸੀਂ ਅੱਖੋਂ ਪਰੋਖੇ ਕਰ ਦਿੰਦੇ ਆ ਕਿ ਚਲੋ ਵਿਚਾਰ ਪੈਦਾ ਹੋਇਆ, ਅਸੀਂ ਕੁਝ ਪਲ ਦੇ ਲਈ ਉਸ ਵਿਚਾਰ ਨੂੰ ਆਪਣੀ ਅਟੈਂਸ਼ਨ ਦਿੱਤੀ, ਫਿਰ ਅਸੀਂ ਉਹਨੂੰ ਭੁੱਲ ਗਏ। ਪਰ ਕਈ ਵਿਚਾਰ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਖੁੱਭ ਹੀ ਜਾਂਦੇ ਆ ਮਨ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਅੱਖੋਂ ਪਰੋਖੇ ਕਰ ਹੀ ਨਹੀਂ ਪਾਉਂਦੇ। ਉਹਨਾਂ ਦੇ ਬਾਰੇ ਅਸੀਂ ਸੋਚਣ ਲੱਗਦੇ ਹਾਂ ਕਿ ਇਸ ਵਿਚਾਰ ਨਾਲ ਮੈਂ ਕੀ ਕਰ ਸਕਦਾ, ਕੀ ਬਣਾ ਸਕਦਾ, ਕਿਵੇਂ ਕਰਾਂ, ਕਿੱਥੋਂ ਸ਼ੁਰੂਆਤ ਕਰਾਂ। ਹੁਣ ਤੁਹਾਡੀ ਦਿਮਾਗੀ ਸ਼ਕਤੀ, ਤੁਹਾਡੀ ਅਕਲ, ਤੁਹਾਡੀ ਸਮਝ ਕਿੱਦਾਂ ਦੀ ਹੈ ਤੇ ਕਿੰਨੀ ਕੁ ਹੈ, ਇਹ ਹੌਲੀ ਹੌਲੀ ਬਣੀ ਹੈ, ਹੌਲੀ ਹੌਲੀ ਡਿਵੈਲਪ ਹੋਈ ਹੈ। ਇਹ ਬਣਨੀ, ਇਹ ਡਿਵੈਲਪ ਹੋਣੀ ਉਦੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਤੁਹਾਡੇ ਜੀਵਨ ਦੀ ਸ਼ੁਰੂਆਤ ਤੁਹਾਡੀ ਮਾਂ ਦੀ ਕੁੱਖ ਦੇ ਵਿੱਚ ਹੋਈ ਸੀ, ਤੇ ਅੱਜ ਵੀ ਜਾਰੀ ਹੈ, ਇਹ ਅੱਗੇ ਵੀ ਜਾਰੀ ਰਹਿਣੀ ਹੈ। ਸੋ ਪਰਮਾਤਮਾ ਦੀ ਹੋਂਦ ਦੀ ਆਪਾਂ ਗੱਲ ਕਰਦੇ ਪਏ ਹਾਂ। ਜਦੋਂ ਤੱਕ ਤੁਹਾਡੇ ਪਲਾਨ ਕੀਤੇ ਤੋਂ ਬਿਨਾਂ, ਤੁਹਾਡੇ ਚਾਹੇ ਤੋਂ ਬਿਨਾਂ ਤੁਹਾਡੇ ਮਨ ਦੇ ਵਿੱਚ ਵਿਚਾਰ ਉਤਪੰਨ ਹੋ ਰਹੇ ਨੇ, ਜਦੋਂ ਤੱਕ ਹਰ ਮਨੁੱਖ ਦੀ ਸਮਝ, ਅਕਲ ਵੱਖਰੀ ਹੈ, ਇੱਕ ਹੀ ਵਿਚਾਰ ਨੂੰ ਦੋ ਮਨੁੱਖ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰੋਸੈਸ ਕਰਨਗੇ, ਵੱਖ-ਵੱਖ ਤਰੀਕਿਆਂ ਦੇ ਨਾਲ ਉਹਦੇ ਤੇ ਸੋਚਣਗੇ, ਵੱਖ-ਵੱਖ ਤਰੀਕਿਆਂ ਨਾਲ ਉਹਦੇ ਤੇ ਕੰਮ ਕਰਨਗੇ। ਜਦੋਂ ਤੱਕ ਇਹ ਵਖਰੇਵਾਂ ਮੌਜੂਦ ਹੈ, ਉਦੋਂ ਤੱਕ ਪਰਮਾਤਮਾ ਦੀ ਹੋਂਦ ਵੀ ਮੌਜੂਦ ਹੈ, ਕਿਉਂਕਿ ਉਹ ਪਰਮਾਤਮਾ ਹੀ ਹੈ ਜਿਹੜਾ ਅਲੱਗ-ਅਲੱਗ ਵਿਚਾਰ ਅਲੱਗ-ਅਲੱਗ ਮਨਾਂ ਦੇ ਵਿੱਚ ਪੈਦਾ ਕਰਦਾ ਹੈ ਤੇ ਉਹਨਾਂ ਵਿਚਾਰਾਂ ਦੇ ਉੱਤੇ ਕਿਸ ਤਰ੍ਹਾਂ ਦਾ ਤੇ ਕਿੰਨਾ ਕੁ ਕੰਮ ਕਰਨਾ ਇਹ ਸਮਝ ਉਹਨਾਂ ਮਨਾਂ ਦੇ ਵਿੱਚ ਪਾਉਂਦਾ ਹੈ। ਤੇ ਉਹ ਕਿਉਂ ਕਰਦਾ ਹੈ, ਇਹ ਉਹਦੀ ਕੁਦਰਤ ਹੈ, ਇਹ ਉਹਦਾ ਨਿਯਮ ਹੈ, ਇਹਦਾ ਅੰਤ ਮਨੁੱਖ ਕਦੇ ਵੀ ਪਾ ਨਹੀਂ ਸਕਦਾ। ਤੇਰਾ ਅੰਤ ਨਾ ਪਾਰਾਵਾਰਾ। ਸੋ ਤੇਰਾ ਵਰਨ ਨਾ ਜਾਪੈ, ਰੂਪ ਨਾ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਹੇ ਪ੍ਰਮਾਤਮਾ, ਤੂੰ ਪਾਣੀ ਦੇ ਵਿੱਚ, ਧਰਤੀ ਦੇ ਵਿੱਚ, ਆਕਾਸ਼ ਦੇ ਵਿੱਚ ਸਭ ਥਾਈਂ ਹੀ ਮੌਜੂਦ ਹੈ। ਤੇਰਾ ਕੋਈ ਇੱਕ ਪੱਕਾ ਟਿਕਾਣਾ ਨਹੀਂ ਹੈ ਤੇ ਤੇਰੀ ਕੋਈ ਪੱਕੀ ਸ਼ਕਲ ਨਹੀਂ ਹੈ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸ਼ੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸ਼ਰਨ ਦੁਆਰੇ। ਹੇ ਮੁਰਾਰੀ, ਤੂੰ ਨਾਸ ਰਹਿਤ ਹੈ, ਤੂੰ ਸਰਬ ਵਿਆਪਕ ਹੈ, ਤੇਰੇ ਸਾਰੇ ਸੇਵਕ ਤੇਰੀ ਸਿਫਤ ਸਲਾਹ ਕਰਦੇ ਹਨ। ਹੇ ਦਾਸ ਨਾਨਕ, ਇਹ ਆਖੋ, ਹੇ ਸੁਆਮੀ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਜਿਵੇਂ ਤੈਨੂੰ ਚੰਗਾ ਲੱਗੇ ਉਸੇ ਤਰ੍ਹਾਂ ਮੇਰੀ ਰੱਖਿਆ ਕਰ। ਧਨਾਸਰੀ ਮਹਿਲਾ ਪੰਜਵਾਂ। ਬਿਨ ਜਲ ਪ੍ਰਾਨ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਵਡਾਇਓ। ਕਮਲ ਹੇਤ ਬਿਨ ਸਿਉ ਹੈ ਭਵਰਾ, ਉਨ ਮਾਰਗ ਨਿਕਸ ਨਾ ਪਾਇਓ। ਹੇ ਭਾਈ, ਮੱਛੀ ਪਾਣੀ ਤੋਂ ਵਿਛੜ ਕੇ ਜਿੰਦ ਦੇ ਦਿੰਦੀ ਹੈ। ਕਿਉਂ? ਕਿਉਂਕਿ ਮੱਛੀ ਨੇ ਪਾਣੀ ਦੇ ਨਾਲ ਪਿਆਰ ਵਧਾਇਆ ਹੋਇਆ। ਕੌਲ ਫੁੱਲ ਦੇ ਪਿਆਰ ਦੇ ਵਿੱਚ ਆ ਕੇ ਭੌਰੇ ਨੇ ਮੌਤ ਸਹੇੜ ਲਈ, ਕਿਉਂਕਿ ਕੌਲ ਫੁੱਲ ਦੇ ਵਿੱਚੋਂ ਨਿਕਲ ਕੇ ਬਾਹਰ ਦਾ ਰਸਤਾ ਉਹਨੇ ਨਹੀਂ ਲੱਭਿਆ। ਅਬ ਮਨ ਏਕਸ ਸਿਉ ਮੋਹ ਕੀਨਾ, ਮਰੈ ਨਾ ਜਾਵੈ ਸਦ ਹੀ ਸੰਗੇ। ਸਤਿਗੁਰ ਸ਼ਬਦੀ ਚੀਨਾ। ਰਹਾਉ। ਹੇ ਮਨ, ਜਿਸ ਮਨੁੱਖ ਨੇ ਹੁਣ ਇਸ ਜਨਮ ਦੇ ਵਿੱਚ ਇੱਕ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ, ਉਹ ਸਦਾ ਹੀ ਪਰਮਾਤਮਾ ਦੇ ਚਰਨਾਂ ਵਿੱਚ ਮਗਨ ਰਹਿੰਦਾ ਹੈ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਪਰਮਾਤਮਾ ਨਾਲ ਸਾਂਝ ਬਣਾਈ ਰੱਖਦਾ ਹੈ। ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰਵਸ ਭਇਓ ਵਿਚਾਰਾ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਦੀ ਹੇਤ ਬਿਦਾਰਾ। ਕਾਮ ਵਾਸ਼ਨਾ ਦੀ ਖਾਤਰ ਹਾਥੀ ਫਸ ਗਿਆ, ਉਹ ਵਿਚਾਰਾ ਪਰ ਅਧੀਨ ਹੋ ਗਿਆ। ਘੰਡੇ ਹੇੜੇ ਦੀ ਆਵਾਜ਼ ਦੇ ਪਿਆਰ ਵਿੱਚ ਹਰਨ ਆਪਣਾ ਸਿਰ ਦੇ ਬੈਠਦਾ ਹੈ, ਉਹਦੇ ਪਿਆਰ ਦੇ ਵਿੱਚ ਮਾਰਿਆ ਜਾਂਦਾ ਹੈ। ਸ਼ਿਕਾਰੀ ਜਦੋਂ ਹਾਥੀ ਦਾ ਸ਼ਿਕਾਰ ਕਰਦੇ ਆ, ਉਹਨਾਂ ਨੂੰ ਪਤਾ ਹੈ ਕਿ ਉਹ ਕਾਮ ਵਾਸ਼ਨਾ ਦੇ ਅਧੀਨ ਹੈ, ਤਾਂ ਉਹਨੂੰ ਕਾਮ ਦਾ ਲਾਲਚ ਦੇ ਕੇ ਆਪਣੇ ਜਾਲ 'ਚ ਫਸਾ ਲੈਂਦੇ ਆ। ਉਹਨਾਂ ਨੂੰ ਪਤਾ ਹੈ ਕਿ ਹਿਰਨ ਮਧੁਰ ਆਵਾਜ਼ ਦੇ ਪਿੱਛੇ ਭੱਜਦਾ ਹੈ, ਘੰਡੇ ਹੇੜੇ ਦੀ ਆਵਾਜ਼ ਉਹਨੂੰ ਸੁਣਾਉਂਦੇ ਨੇ, ਹਿਰਨ ਭੱਜਾ ਆਉਂਦਾ ਹੈ ਤੇ ਉਹਦੇ ਜਾਲ 'ਚ ਫਸ ਜਾਂਦਾ ਹੈ।
ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਨਾ। ਤੇ ਇਹਨਾਂ ਜੀਵਾਂ ਦੀ ਤਰ੍ਹਾਂ ਹੀ ਮਨੁੱਖ ਹੈ, ਉਹ ਆਪਣੇ ਪਰਿਵਾਰ ਨੂੰ ਵੇਖ ਕੇ ਮਾਇਆ ਦੇ ਲੋਭ 'ਚ ਫਸ ਜਾਂਦਾ ਹੈ, ਮਾਇਆ ਦੇ ਨਾਲ ਚੰਬੜਿਆ ਰਹਿੰਦਾ ਹੈ, ਮਾਇਆ ਦੇ ਮੋਹ 'ਚ ਮਗਨ ਰਹਿੰਦਾ ਹੈ, ਮਾਇਆ ਨੂੰ ਆਪਣੀ ਬਣਾ ਲੈਂਦਾ ਹੈ। ਇਹ ਨਹੀਂ ਸਮਝਦਾ ਕਿ ਆਖਰ ਉਸਨੇ ਜ਼ਰੂਰ ਸਭ ਕੁਝ ਛੱਡ ਕੇ ਇੱਥੋਂ ਚਲੇ ਜਾਣਾ। ਤੇ ਮਾਇਆ ਦੇ ਲਾਲਚ ਦੇ ਵਿੱਚ ਆ ਕੇ ਅਕਸਰ ਮਨੁੱਖ ਫਸ ਜਾਂਦਾ ਹੈ। ਠੀਕ ਹੈ, ਜ਼ਰੂਰੀ ਨਹੀਂ ਕਿ ਇਹਨਾਂ ਜਾਨਵਰਾਂ ਦੀ ਤਰ੍ਹਾਂ ਉਹ ਇੰਜ ਫਸ ਜੇ ਕਿ ਜਾਨ ਹੀ ਦੇ ਬੈਠੇ। ਹਾਲਾਂਕਿ ਬੜੀ ਵਾਰ ਐਸਾ ਵੀ ਹੋ ਜਾਂਦਾ ਹੈ ਕਿ ਮਾਇਆ ਦੇ ਲਾਲਚ ਦੇ ਵਿੱਚ ਮਨੁੱਖ ਐਸਾ ਬੁਰਾ ਫਸਦਾ ਕਿ ਉਹਨੂੰ ਜਾਨ ਦੇ ਕੇ ਹੀ ਛੁਟਕਾਰਾ ਪਾਉਣਾ ਪੈਂਦਾ ਹੈ। ਪਰ ਬਹੁਤੇ ਕਰਕੇ ਮਾਇਆ ਦੇ ਮੋਹ 'ਚ ਫਸ ਕੇ ਲੋਕ ਮੌਤ ਤਾਂ ਸਹੇੜਦੇ ਨੇ, ਉਹ ਆਤਮਿਕ ਮੌਤ ਹੁੰਦੀ ਹੈ, ਜਿਸ ਦੇ ਆਉਣ ਨਾਲ ਉਹਨਾਂ ਦੇ ਜੀਵਨ ਵਿੱਚੋਂ ਆਨੰਦ ਖਤਮ ਹੋ ਜਾਂਦਾ ਹੈ, ਰਹਿ ਜਾਂਦਾ ਤਾਂ ਸਿਰਫ ਚਿੰਤਾਵਾਂ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਹੇ ਭਾਈ, ਜਿਹੜਾ ਵੀ ਮਨੁੱਖ ਪ੍ਰਮਾਤਮਾ ਤੋਂ ਬਿਨਾਂ ਹੋਰ ਦੇ ਨਾਲ ਪਿਆਰ ਪਾਉਂਦਾ ਹੈ, ਯਕੀਨ ਜਾਣੋ ਉਹ ਸਦਾ ਦੁਖੀ ਹੀ ਰਹਿੰਦਾ ਹੈ। ਹੇ ਨਾਨਕ ਆਖ, ਗੁਰੂ ਨੇ ਮੈਨੂੰ ਇਹ ਹੀ ਸਮਝ ਦਿੱਤੀ ਹੈ ਕਿ ਪ੍ਰਮਾਤਮਾ ਨਾਲ ਪਿਆਰ ਕੀਤਿਆਂ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 670ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਅਸੀਂ ਪ੍ਰਮਾਤਮਾ ਦੀ ਹੋਂਦ ਬਾਰੇ, ਉਹਦੇ ਕੰਮ ਕਰਨ ਦੇ ਤੌਰ ਤਰੀਕੇ ਬਾਰੇ, ਇਸ ਸ੍ਰਿਸ਼ਟੀ ਨੂੰ ਚਲਾਉਣ ਦੇ ਉਹਦੇ ਨਿਯਮ ਬਾਰੇ ਕਾਫੀ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਸ ਵਿਚਾਰ ਚਰਚਾ ਦੇ ਨਾਲ ਉਸ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰਨਾ ਤੁਹਾਡੇ ਲਈ ਆਸਾਨ ਹੋ ਗਿਆ ਹੋਵੇਗਾ। ਤੇ ਅਖੀਰਲੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਵੱਖ-ਵੱਖ ਜਾਨਵਰਾਂ ਦੀਆਂ ਵੱਖ-ਵੱਖ ਜਾਲਾਂ ਦੇ ਵਿੱਚ ਫਸ ਕੇ ਜਾਨਾਂ ਗਵਾ ਜਾਣ ਦੀ ਉਦਾਹਰਣ ਦੇ ਕੇ ਮਨੁੱਖ ਨੂੰ ਸਮਝਾਉਂਦੇ ਨੇ ਕਿ ਮਾਇਆ ਦੇ ਮੋਹ ਦੇ ਵਿੱਚ ਉਹ ਵੀ ਇੰਜ ਹੀ ਫਸਿਆ ਹੋਇਆ ਹੈ ਤੇ ਇੰਜ ਹੀ ਆਤਮਿਕ ਮੌਤ ਦਾ ਸ਼ਿਕਾਰ ਹੋ ਰਿਹਾ ਹੈ, ਆਪਣੇ ਜੀਵਨ ਦੇ ਵਿੱਚੋਂ ਆਨੰਦ ਨੂੰ ਖੋ ਰਿਹਾ ਹੈ। ਸੋ ਆਓ ਕੋਸ਼ਿਸ਼ ਕਰੀਏ ਸਦਾ ਉਸ ਪਰਮਾਤਮਾ ਦੀ ਮੌਜੂਦਗੀ ਨੂੰ ਚੇਤੇ ਵਿੱਚ ਰੱਖੀਏ, ਉਹਦੀ ਹੋਂਦ ਨੂੰ ਮਹਿਸੂਸ ਰੱਖੀਏ ਤੇ ਆਨੰਦਿਤ ਜੀਵਨ ਜਿਊਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।